ਭਗਵੰਤ ਮਾਨ ਹੁਣੀ ਮੁੱਖ ਮੰਤਰੀ ਹੈ ਔਰ ਇਹ ਪਦ ਜਿਹੜਾ ਗਰਿਮਾ ਦਾ ਪਦ ਹੁੰਦਾ ਹੈ। ਔਰ ਸ਼੍ਰੀ ਨਰਿੰਦਰ ਮੋਦੀ ਜੀ ਇਹ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਪਾਰਟੀ ਦੇ ਨਹੀਂ ਹੈ। ਸੋ ਉਸ ਨਾਤੇ ਇਸ ਗੱਲ 'ਚ ਕਿ ਕੋਈ ਵੀ ਗੱਲ ਕਰਨ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਕਿ ਬਈ ਅਸੀਂ ਕਿਸ ਨੂੰ ਗੱਲ ਕਰ ਰਹੇ ਹਾਂ। ਤੁਸੀਂ ਹੁਣ ਸੂਰਜ ਜਾਂ ਚੰਦਰਮਾ ਨੂੰ ਬੁਰਾ ਭਲਾ ਕਰੋਗੇ ਤੇ ਉਹਦੇ ਨਾਲ ਜਿਹੜਾ ਹੈਗਾ ਇਹ ਗੱਲ ਆਪਣੇ ਤੇ ਆਂਦੀ ਕਿ ਆਪਣੀ ਜ਼ਹਿਨੀਅਤ ਕੀ ਹੈ। ਉਹਨਾਂ ਦਾ ਕੁਝ ਨਹੀਂ ਵਿਗੜਦਾ। ਸਵਾਲ ਇਹ ਹੈਗਾ ਕਿ ਆਪਣਾ ਕਿਰਦਾਰ ਦੇਖ ਲਓ ਤਾਂ ਮਾਨ ਸਾਹਿਬ ਜਦੋਂ ਫਰੈਂਕਫਰਟ ਗਏ ਸੀਗੇ, ਉੱਥੇ ਜਹਾਜ਼ ਕਿਉਂ ਰੋਕਿਆ ਗਿਆ ਸੀਗਾ? ਆਪਾਂ ਕਿਹਨਾਂ ਹਾਲਾਤਾਂ 'ਚ ਸੀਗੇ? ਤੇ ਜਦੋਂ ਆਪਾਂ ਫੋਰਟਿਸ ਦੇ ਵਿੱਚ ਬਤੌਰ ਮੁੱਖ ਮੰਤਰੀ ਹਸਪਤਾਲ ਜਦੋਂ ਦਾਖਲ ਹੋਏ ਆ, ਕਿਉਂ ਦਾਖਲ ਹੋਏ ਸੀਗੇ? ਉੱਥੇ ਮੁੱਖ ਮੰਤਰੀ ਨਿਵਾਸ ਦੇ ਵਿੱਚ ਕੀ ਗੱਲਾਂ ਹੋਈਆਂ ਸੀਗੀਆਂ? ਤੇ ਇੱਕ ਵੀਡੀਓ ਜਦੋਂ ਐਮਪੀ ਸੀਗੇ, ਮੈਂਬਰ ਪਾਰਲੀਮੈਂਟ, ਇਹ ਡਿੱਕੀ 'ਚ ਆਪਾਂ ਬੈਠੇ ਤੇ ਪਿੱਛੇ ਪਿੱਛੇ ਪੱਤਰਕਾਰ ਦੌੜਦੇ ਪਏ ਸੀਗੇ। ਤਾਂ ਆਪਾਂ ਜਿਹੜਾ ਕਿਰਦਾਰ ਹੈਗਾ, ਪਹਿਲਾਂ ਆਪਣਾ ਝਾਤੀ ਮਾਰੋ, ਫਿਰ ਆਪਾਂ ਗੱਲ ਕਰੋ ਕਿ ਵੀ ਆਪਾਂ ਜਿਸ ਢੰਗ ਦੇ ਨਾਲ ਵਿਵਹਾਰ ਕਰ ਰਹੇ ਹਾਂ, ਇਹ ਸ਼ੋਭਾ ਨਹੀਂ ਦਿੰਦਾ। ਹੁਣ ਆਪਾਂ ਵਾਅਦੇ ਤਾਂ ਵੱਡੇ ਵੱਡੇ ਕਰਦੇ ਹਾਂ, ਹੁਣ ਕਹਿ ਦਿੱਤਾ ਕਿ 10 ਲੱਖ ਦਾ ਜਿਹੜਾ ਇੰਸ਼ੋਰੈਂਸ ਦੇਣੀ, ਉਹ 1000 ਰੁਪਏ ਦਾ ਤੁਹਾਡੇ ਕੋਲ ਦਿੱਤਾ ਨਹੀਂ ਗਿਆ। ਜ਼ਰਾ ਇਸ ਗੱਲ 'ਤੇ ਤਾਂ ਗੱਲ ਕਰੋ ਕਿ ਜਿਹੜਾ 1000 ਰੁਪਈਆ 2022 ਦੇ ਵਿੱਚ ਕਿਹਾ ਸੀਗਾ ਕਿ ਮਹਿਲਾਵਾਂ ਨੂੰ ਦੇਣਾ ਹਰ ਮਹੀਨੇ, ਉਹ ਤਾਂ ਦਿੱਤਾ ਨਹੀਂ ਗਿਆ। ਹੁਣ ਤੁਸੀਂ ਕਹਿੰਦੇ ਕਿ 10 ਲੱਖ ਦੀ ਇੰਸ਼ੋਰੈਂਸ ਅਸੀਂ ਪੂਰੇ ਪੰਜਾਬੀਆਂ ਨੂੰ ਦੇਵਾਂਗੇ। ਤਾਂ ਅੱਜ ਹਾਲਾਤ ਇਹ ਹੈ ਕਿ ਵੀ ਆਪਾਂ ਗੱਲ ਪ੍ਰਧਾਨ ਮੰਤਰੀ ਬਾਰੇ ਗੱਲ ਕਰਨ ਦੇ ਜਾਂ ਗ੍ਰਹਿ ਮੰਤਰੀ ਬਾਰੇ ਗੱਲ ਕਰਨ ਦੇ ਬਜਾਏ, ਆਪਾਂ ਛਿੱਟਾਕਸ਼ੀ ਕਰਨ ਦੇ ਬਜਾਏ, ਜਿਹੜਾ ਉਂਗਲ ਉਠਾਉਣ ਦੀ ਬਜਾਏ, ਆਪਣੇ ਜਿਹੜੇ ਤਿੰਨ ਉਂਗਲਾਂ ਹੈ ਨਾ, ਉਹਨਾਂ ਵੱਲ ਦੇਖਣਾ ਚਾਹੀਦਾ ਇਹਨਾਂ ਨੂੰ।
ਕਿਉਂਕਿ ਉਹਨਾਂ ਦੇ ਦੋ ਮੰਤਰੀਆਂ ਤੇ FIR ਦਰਜ ਕਰਵਾਈ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਤੇ ਉਹ ਕਹਿ ਰਹੇ ਕਿ ਇਹ ਜਿਹੜਾ BJP ਦਾ ਜਿਹੜਾ ਸਹਾਰਾ ਲੈ ਕੇ ਜਿਹੜੀ FIR ਦਰਜ ਹੋਈ ਹੈਗੀ ਚੰਡੀਗੜ੍ਹ 'ਚ।
ਗੱਲ ਇਹ ਹੈ ਕਿ ਵੀ ਉਹ ਇੱਕ ਫੇਕ ਵੀਡੀਓ ਸੀਗੀ, ਠੀਕ ਹੈ, ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਹੋਣੀ ਲੀਡਰ ਆਫ the opposition ਹੈ, ਔਰ ਤੁਸੀਂ ਉਹ ਆਪਣੇ ਜਿਹੜਾ ਸੋਸ਼ਲ ਮੀਡੀਆ ਤੁਹਾਡਾ ਆਪਣਾ ਅਕਾਊਂਟ ਹੈ ਉਹਦੇ 'ਚ ਪਾ ਦਿੱਤੀ ਜਾਵੇ ਤੇ ਫਿਰ ਕਿਆ FIR ਦਰਜ ਨਹੀਂ ਹੋਏਗੀ? ਜੇ ਆਪਾਂ ਗਲਤ ਕਰਾਂਗੇ ਤੇ ਭਾਵੇਂ ਮੰਤਰੀ ਹੋਵੇ, ਕਾਨੂੰਨ ਤਾਂ ਸਾਰਿਆਂ ਦੀ ਬਰਾਬਰ ਹੈ। ਤੇ ਉਹ ਤਾਂ ਜਿਹੜਾ ਹੈਗਾ ਕਿ ਅੱਜ ਉਸ ਨੂੰ ਕਹੀਏ ਕਿ ਵੀ ਆਪਾਂ ਨੂੰ ਕੋਈ ਗੱਲ ਹੋ ਜਾਏ, ਰਜਿਸਟਰ ਹੋ ਜਾਏ, ਬੜੀ ਤਕਲੀਫ ਹੁੰਦੀ ਹੈ। ਤੁਸੀਂ ਲੋਕਾਂ ਦੇ ਕਰਦੇ ਹੋ, ਫਿਰ ਤਾਂ ਕਹਿੰਦੇ ਬੱਲੇ ਬੱਲੇ।
ਲੱਗ ਨਹੀਂ ਰਿਹਾ ਕਿ BBM ਨੂੰ ਜਿਹੜਾ ਮਸਲਾ ਪਾਣੀ ਦਾ ਲੈ ਕੇ ਹੁਣ ਇਹ ਜਿਹੜਾ ਮਸਲਾ ਆਪਸੀ ਬਣਦਾ ਜਾ ਰਿਹਾ ਹੈ ਕਿ ਜਿਹੜੇ ਜਿਸ ਤਰ੍ਹਾਂ ਗ੍ਰਹਿ ਮੰਤਰੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈ ਕੇ ਜਿਹੜੀ ਟਿੱਪਣੀ ਕੀਤੀ ਗਈ ਉਹਨਾਂ ਵੱਲੋਂ, ਕਿਤੇ ਕਿਤੇ ਨਾ ਸਿੱਧਾ ਵਾਰ ਨਹੀਂ ਕੀਤਾ ਜਾ ਰਿਹਾ?
ਗੱਲ ਮੈਂ ਇਹੀ ਤਾਂ ਕਹਿੰਦਾ ਪਿਆ, ਆਪਣੀ ਪਦ ਦੀ ਗਰਿਮਾ ਜਿਹੜੀ ਹੈ ਨਾ ਉਹ ਬਰਕਰਾਰ ਰੱਖਣ, ਬਜਾਏ ਕਿ ਵੀ ਤੁਸੀਂ ਜਿਹੜੀ ਗੱਲ ਹੈਗਾ ਜੋ ਜੁਡੀਸ਼ੀਅਲ ਮੈਟਰ ਸੀਗਾ, ਉਹ ਮੈਟਰ ਖਤਮ ਹੋ ਗਿਆ, ਠੀਕ ਹੈ ਨਾ? ਆਪਣੇ ਬਾਰੇ ਜੇ ਆਪਾਂ ਕਹੀਏ ਕਿ ਵੀ ਕਿੰਨੀਆਂ, ਇਹੀ ਤਾਂ ਮੈਂ ਗੱਲ ਕਹਿ ਰਿਹਾ ਕਿ ਜਿਹੜੇ ਆਪਾਂ ਫੋਰਟਿਸ 'ਚ ਦਾਖਲ ਹੋਏ ਆ, ਉਹਦੇ ਪਿੱਛੇ ਕੀ ਕਾਰਨ ਸੀਗਾ। ਬਥੇਰੀਆਂ ਸਟੋਰੀਆਂ ਛਪੀਆਂ ਹੋਈਆਂ ਕਿ ਮੁੱਖ ਮੰਤਰੀ ਨਿਵਾਸ 'ਚ ਕੀ ਕੁਝ ਹੋਇਆ ਹੈਗਾ।
ਤੇ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ, ਸਾਰੀਆਂ ਗੱਲਾਂ ਹੈਗੀਆਂ। ਤੇ ਆਪਾਂ ਬਜਾਏ ਇਹ ਕਿ ਵੀ ਇੱਕ ਉਂਗਲ ਉਠਾਉਂਦੇ ਪਏ, ਤਿੰਨ ਉਂਗਲਾਂ ਜਿਹੜੀਆਂ ਆਪਣੇ ਵੱਲ ਆ ਨਾ, ਉਹ ਵੀ ਉਹ ਜ਼ਰੂਰ ਦੇਖਣ ਪਹਿਲਾਂ ਗੱਲ ਕਰਨ ਤੋਂ ਪਹਿਲਾਂ।
ਕੱਲ ਵਿਧਾਨ ਸਭਾ 'ਚ ਇਹ ਵੀ ਕਿਹਾ ਗਿਆ, ਕਾਂਗਰਸ ਨੂੰ ਲੈ ਕੇ ਗੱਲ ਕੀਤੀ ਗਈ ਕਿ ਜਿਹੜੀ ਸੈਂਟਰ ਗਵਰਨਮੈਂਟ ਹੈ ਜਾਂ ਸੈਂਟਰ 'ਚ ਬੀਜੇਪੀ ਹੈ, ਉਹ ਪੰਜਾਬ ਦੇ ਵਿੱਚ ਕਾਂਗਰਸ ਤੇ ਆਪ ਨੂੰ ਲੜਾਉਣ ਦਾ ਪੂਰਾ ਕੰਮ ਕਰ ਰਹੀ ਹੈ।
ਗੱਲ ਇਹ ਹੈਗਾ ਕਿ ਆਪਸ 'ਚੋਂ ਲੜਦੇ ਪਏ ਆ। ਉਹਨਾਂ ਨੇ ਦਿੱਲੀ ਦੇ ਵਿੱਚ ਵੀ ਜਿਹੜਾ ਹੈਗਾ ਆਪਸ 'ਚ ਹੀ ਲੜਾਈ ਕੀਤੀ, ਕੋਈ ਸਮਝੌਤਾ ਨਹੀਂ ਹੋਇਆ ਤੇ ਹੁਣ ਉਹਨਾਂ ਨੇ ਦੋਨਾਂ ਨੂੰ ਬਾਹਰ ਕੱਢਤਾ। ਇੱਦਾਂ ਹੀ ਪੰਜਾਬ 'ਚੋਂ ਬਾਹਰ ਕੱਢ ਦੇਣਾ ਉਹਨਾਂ ਨੇ, ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਉਣਾ 27 ਦੇ ਵਿੱਚ।